ਸਤਿ ਸ੍ਰੀ ਅਕਾਲ ਜੀ ਸਾਰੇ ਫੇਸਬੁੱਕ ਵਾਸੀਆਂ ਨੂੰ, YouTube ਵਾਸੀਆਂ ਨੂੰ। ਵੀਰ ਜੀ, ਆਪਣੇ ਆਮ ਹੀ ਲੋਕ ਕਹਿ ਦਿੰਦੇ ਆ ਕਿ 3630 ਚੱਕਰ ਬਹੁਤ ਤੋੜਦਾ ਇਹ, ਦਬ ਕੇ ਚੱਲਦਾ। ਅੱਜ ਤੁਹਾਨੂੰ ਦਿਖਾਉਣੇ ਆ ਜੀ ਕਿੰਨੇ ਕੁ ਚੱਕਰ ਤੋੜਦਾ ਇਹ, ਕਿੰਨਾ ਕੁ ਦਬ ਕੇ ਚੱਲਦਾ। ਸੁਪਰ ਮਾਡਲ ਆ, ਸਪੈਸ਼ਲ ਐਡੀਸ਼ਨ ਨਹੀਂ ਨਾ, ਪਲੱਸ ਆ, 3630 ਸੁਪਰ। ਇਹ ਚੱਕਰ ਵੀਰ ਜੀ ਤੁਹਾਨੂੰ ਦਿਖਾਉਣੇ ਆ ਜੀ ਕਿੰਨੇ ਕੁ ਚੱਕਰ ਤੋੜਦਾ ਇਹ। ਇਹ ਚੱਕਰ ਵੀਰ ਜੀ ਚੱਕਰ ਤੋੜਦਾ ਨਹੀਂ। ਇੱਕ ਵਾਰੀ ਆਪਾਂ ਜੇ ਇਹਨੂੰ 1500 ਚੱਕਰ ਤੇ ਵਾਹੁਣਾ ਤੇ ਉਹਦੇ 1700-1800 ਚੱਕਰ ਕਰਕੇ ਛੱਡਣਾ ਪਊਗਾ, ਕਿਉਂਕਿ ਜਦੋਂ ਆਪਾਂ ਇਹਨੂੰ ਤੋਰਦੇ ਆ ਉਦੋਂ 200 ਚੱਕਰ ਘਟਾ ਕੇ ਤੁਰਦਾ ਇਹ। ਸਹੀ ਮਾਇਨੇ ਚੱਕਰ ਟੁੱਟਣੇ ਉਹ ਹੋ ਜਾਂਦੇ ਆ ਜਿਹੜਾ ਟਰੈਕਟਰ ਲੋਡ ਤੇ ਜਾਂਦੇ ਆ ਵੀ ਚੱਕਰ ਤੋੜੇ, ਸੂਈ ਪਿੱਛੇ ਲਿਜਾਵੇ। ਇਹ ਇੱਕ ਵਾਰੀ ਘਟਾ ਕੇ ਤੁਰਦਾ ਤੁਰਨ ਲੱਗਿਆਂ। ਮੰਨ ਲਓ ਆਪਾਂ ਇਹਨੂੰ 2000 ਤੇ ਕਰਕੇ ਛੱਡਾਂਗੇ, 1500 ਜਾਂ 1600 ਤੇ ਕਰਕੇ ਇਹ ਉੱਥੇ ਸੂਈ ਟਿਕਾਊਗਾ, ਉਸ ਤੋਂ ਬਾਅਦ ਸੂਈ ਪਿੱਛੇ ਨਹੀਂ ਲਿਜਾਊਗਾ। ਲਓ ਜੀ, ਆਹ ਆਪਾਂ ਲਾ ਲਿਆ ਇਹਦਾ ਪਹਿਲਾ ਹਾਈ ਗੇਅਰ। ਪਹਿਲਾ ਹਾਈ, ਪਹਿਲਾ ਹਾਈ ਲਾ ਲਿਆ। ਲਓ ਜੀ, ਆਪਾਂ ਇਹਨੂੰ ਤਕਰੀਬਨ 1800-1900 ਚੱਕਰ ਤੇ ਕਰਕੇ ਛੱਡਣ ਲੱਗੇ ਆਂ। ਆਹ ਦੇਖ ਲਓ ਜੀ, ਉਹ 1500 RPM ਤੇ ਸੂਈ ਖੜਾ ਲਈ ਇਹਨੇ, 1500 RPM ਤੇ। ਤੇ ਹਲ ਵੀ ਮਗਰ ਪੂਰੇ ਲੱਗ ਰਹੇ ਆ। ਲੈ ਦੇਖਿਓ ਹੁਣ ਤੁਸੀਂ 1500 ਤੋਂ ਕਿੰਨੀ ਕੁ ਇਹ ਠਾਂਹ ਲਿਜਾਂਦਾ ਜਾਂ ਲੋਡ ਮੰਨਦਾ ਏ। ਆਹ 1500 ਤੇ ਇੱਕੋ ਥਾਂ ਤੇ ਸੂਈ ਖੜਾਈ ਖੜਾ ਵੀਰ ਜੀ, ਕੋਈ ਚੱਕਰ ਨਹੀਂ ਤੋੜ ਰਿਹਾ ਗਾ। ਲੋਡ ਪੈਣ ਦੇ ਬਾਵਜੂਦ ਵੀ 1500 ਤੋਂ ਸੂਈ ਪਿੱਛੇ ਨਹੀਂ ਲਿਜਾ ਰਿਹਾ।
ਆਹ ਮੋੜ ਤੋਂ ਵੀ ਕੋਈ ਲੈਫਟ ਨੂੰ ਹੱਥ ਨਹੀਂ ਲਾਇਆ, ਮੋੜ ਤੋਂ ਵੀ ਬਿਨਾਂ ਲੈਫਟ ਚੱਕਿਆਂ ਤੋਰਿਆ ਟਰੈਕਟਰ, ਮੋੜਿਆ ਏ। ਪੂਰਾ ਟਰੈਕਟਰ ਲੋਡ ਲੈ ਰਿਹਾ ਏ, ਪਰ RPM ਬਿਲਕੁਲ ਵੀ ਘਟਾ ਨਹੀਂ ਰਿਹਾ ਟਰੈਕਟਰ। 1500 ਦੇ 1500 ਚੱਕਰ ਤੇ ਹੀ ਸੂਈ ਖੜ੍ਹੀ ਹੋਈ ਆ, 50 ਚੱਕਰ ਵੀ ਪਿੱਛੇ ਨਹੀਂ ਲਿਆਂਦਾ ਸੂਈ।
ਲਓ ਜੀ, ਕਰਤਾ ਕੰਮ ਉਹੀ ਜਿਹਦਾ ਡਰ ਸੀ। ਪੱਟ ਤੀ ਟੈਨ ਮਿੱਤਰਾ। ਬਾਕੀ ਜਾਣਕਾਰੀ ਚੰਗੀ ਲੱਗੀ ਤੇ ਕਮੈਂਟ ਕਰਕੇ ਦੱਸਿਓ ਜੀ ਜ਼ਰੂਰ।